ਇੱਕ ਪਾਸੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਔਰਤ ਦੇ ਹੱਕ ਵਿੱਚ ਆਵਾਜ਼ ਉਠਾਉਂਦਿਆਂ ਇਹ ਕਹਿ ਰਹੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭਾਈ ਉਸ ਇਸਤਰੀ ਨੂੰ ਤੁਸੀਂ ਮਾੜਾ ਕਿਉਂ ਕਹਿੰਦੇ ਹੋ ਜਿਨੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ? ਤੇ ਦੂਜੇ ਪਾਸੇ ਆਪਣੇ ਆਪ ਨੂੰ ਸਰਦਾਰ ਕਹਾਉਣ ਵਾਲੇ, ਸਿਰਾਂ ਤੇ ਪੱਗ ਪੱਗਾਂ ਬੰਨ੍ਹਣ ਵਾਲੇ ਅੱਜ ਕੱਲ੍ਹ ਦੇ ਗਾਇਕ ਇਹ ਗੀਤ ਗਾ ਰਹੇ ਨੇ, ਜੇ ਤੂੰ ਨੱਚੀ ਨਾ ਮੇਰੇ ਨਾਲ ਲਹਿੰਗੇ ਤੇ ਸ਼ਰਾਬ ਡੋਲ ਦੂੰ। ਹੁਣ ਤੁਸੀਂ ਵੇਖਿਓ ਆ ਵਿਆਹਾਂ ਤੇ ਡੀਜਿਆਂ ਤੇ ਸ਼ਰਾਬ ਨਾਲ ਰੱਜੇ ਹੋਏ ਕਮਲਿਆਂ ਹੋਇਆਂ ਨੇ ਬੀਬੀਆਂ ਦੇ ਕੱਪੜਿਆਂ ਤੇ ਸ਼ਰਾਬ ਡੋਲਣੀ ਹੈ, ਤੁਸੀਂ ਵੇਖਿਓ। ਸੋ ਇਹ ਸਮਾਜ ਨੂੰ ਕਿਹੋ ਜਿਹੀ ਸੇਧ ਇਹ ਗਾਇਕ ਦੇ ਰਹੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੋਚ ਤੋਂ, ਸਿਧਾਂਤ ਤੋਂ ਬਿਲਕੁਲ ਹੀ ਉਲਟ ਕੰਮ ਇਹ ਕਰ ਰਹੇ ਨੇ ਤੇ ਨੌਜਵਾਨ ਪੀੜ੍ਹੀ ਦੇ ਵਿੱਚ ਇਹ ਇਹੋ ਜਿਹੇ ਗੀਤ ਗਾ ਗਾ ਕੇ ਨੌਜਵਾਨ ਪੀੜ੍ਹੀ ਨੂੰ ਕੁਰਾਹੇ ਪਾ ਰਹੇ ਨੇ। ਔਰ ਤੁਸੀਂ ਵੇਖੋ ਵੀ ਔਰਤਾਂ ਦੇ ਦੇ ਨਾਲ ਇਹ ਕਿੰਨਾ ਕਿੰਨਾ ਘਟੀਆ ਕਰਮ ਹੈ ਵੀ ਨੱਚਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ, ਜੇ ਤੂੰ ਨਾ ਕਰੇਂਗੀ ਤੇ ਮੈਂ ਤੇਰੇ ਕੱਪੜਿਆਂ ਤੇ ਸ਼ਰਾਬ ਡੋਲ ਦਾਂਗਾ। ਸੋ ਭਾਈ ਇਹਨਾਂ ਗਾਇਕਾਂ ਤੋਂ ਬਚੋ, ਸਗੋਂ ਐਸੇ ਗੀਤਾਂ ਦਾ ਸਮਾਜ ਵਿੱਚ ਵਿਰੋਧ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।